ਆਹ ਦੇਖੋ ਬੈਰੀਕੇਡਿੰਗ ਖਨੌਰੀ ਬਾਡਰ ਤੇ। ਲਾਹੌਰ ਜਾਣਾ ਤਾਂ ਦਿੱਲੀ ਜਾਣਾ ਇੱਕ ਸਮਾਨ ਇੱਥੇ ਇਹਨਾਂ ਨੇ ਕਰਤਾ। ਤੇ ਜਿੱਥੇ ਲੋੜ ਹੁੰਦੀ ਆ ਬਾਈ ਜੀ, ਉੱਥੇ ਇਹ ਬੈਰੀਕੇਡਿੰਗ ਨਹੀਂ ਕਰਦੇ, ਚਾਈਨਾ ਨਾਲ ਜਾ ਕੇ ਕਰਨ ਜਿੱਥੇ ਲੋੜ ਆ। ਕਿਸਾਨ ਹੱਕ ਸੱਚ ਦੇ ਲਈ ਇੱਥੇ ਆਏ ਆ, ਆਪਦਾ ਹੱਕ ਲੈਣ ਦੇ ਲਈ ਆਏ ਆ। ਸੋ ਉਹਨਾਂ ਦਾ ਰਸਤਾ ਰੋਕਿਆ ਜਾ ਰਿਹਾ। ਕੀ ਉਹ ਦਿੱਲੀ ਨਹੀਂ ਜਾ ਸਕਦੇ? ਕੀ ਉਹ ਭਾਰਤ ਦੇ ਨਿਵਾਸੀ ਨਹੀਂ ਹੈਗੇ? ਕੀ ਉਹ ਪਾਕਿਸਤਾਨ ਤੋਂ ਆਏ ਨੇ? ਸੋ ਸਾਨੂੰ ਹਰਿਆਣੇ 'ਚ ਵੀ ਨਹੀਂ ਵੜਨ ਦਿੱਤਾ ਜਾ ਰਿਹਾ। ਬਾਈ ਜੀ, ਇਹ ਕੀ ਅਸੀਂ ਹੁਣ ਹਰਿਆਣੇ ਜਾਣ ਦਾ ਵੀਜ਼ਾ ਲਵਾਂਗੇ? ਬਾਈ ਜੀ, ਦਿੱਲੀ ਕੋਈ ਦੂਰ ਨਹੀਂ ਹੈਗੀ, ਇੱਕ ਕਾਲ ਦੀ ਲੋੜ ਆ। ਸੋ ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਤਖਤੇ ਪਲਟਣ ਤੇ ਟਾਈਮ ਨਹੀਂ ਲੱਗਦਾ। ਸੋ ਹਜੇ ਤਾਂ ਇੱਕ ਰਿਕੁਐਸਟ ਹੀ ਕਰ ਕੀਤੀ ਆ, ਹਜੇ ਤਾਂ ਇੱਕ ਉਹੀ ਆ, ਹਰ ਕਿਸਾਨ ਦੇ ਵਿੱਚ ਪੂਰਾ ਜਜ਼ਬਾ। ਜੇ ਦਿੱਲੀ ਪਹੁੰਚਣ ਤੇ ਆ ਗਏ ਤਾਂ ਕਦੀ ਰੁਕਣਗੇ ਨਹੀਂ। ਇਹਨਾਂ ਦੇ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਨੂੰ ਅੱਗੇ ਜਾਣ ਤੋਂ ਨਹੀਂ ਰੋਕ ਸਕਦੇ। ਸੋ ਵਿਸ਼ੇਸ਼ ਧੰਨਵਾਦ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਹੜੀਆਂ ਇਸ ਟਾਈਮ ਕਿਸਾਨਾਂ ਦੀ ਆਵਾਜ਼ ਬਣ ਕੇ ਬਾਰਡਰਾਂ ਤੇ ਮੌਜੂਦ ਨੇ।